ਤੇ ਠੀਕ ਆ, ਸਕੂਟਰੀ ਚੱਕਣ ਜਾਣਾ ਯਾਰ, ਦੁਪਹਿਰੇ ਦੁਪਹਿਰੇ ਜਾਣਾ ਪੈ ਰਿਹਾ ਏ। ਤੇ ਇਹ ਚੀਜ਼ਾਂ ਛੱਡ ਦੋਗੇ ਤਾਂ ਸ਼ੂਗਰ ਜਮੀ ਖਤਮ ਹੋ ਜੂਗੀ ਇੱਕੋ ਵਾਰ 'ਚ ਤਾਂ, ਠੀਕ ਹੈ ਨਾ?
ਖਾਣੇ ਨਹੀਂ ਜੇ ਮੈਂ ਤੈਨੂੰ ਦੱਸਦੀ ਨੀ 575।
ਜਿਵੇਂ ਚੀਨੀ ਚੂਨੀ ਪਾਣੀ। ਤੇ ਗਾਈਜ਼ ਆਪਾਂ ਨੂੰ ਉਹੀ ਬੰਦੇ ਦੁਬਾਰਾ ਵਾਪਸ ਮਿਲੇ, ਗੱਡੀ ਆ ਰਹੀ ਆ ਬਲੈਰੋ, ਸਾਈਡ ਹੋ ਜਾਵੇ। ਓਵਰ ਕੰਟਰੋਲ ਹੋ ਰਿਹਾ, ਆ ਕਰ ਰਿਹਾ ਗੇਰ ਦਾ ਨਾ ਤੇ ਸਾਈਕਲ ਨਾਲੇ ਮੈਨੂੰ ਵੀ ਗੇਰੂੰਗਾ। ਦੁਪਹਿਰ ਦਾ ਟਾਈਮ ਆ 3:30 ਹੋ ਗਿਆ ਵੈਸੇ, ਦੁਪਹਿਰ ਤਾਂ ਵੈਸੇ ਲੰਘ ਗਈ ਆ। ਤੇ ਆਪਾਂ ਚੱਲੇ ਆ ਰੋਪੜ ਨੂੰ ਤੇ ਧੁੱਪਾਂ ਬਹੁਤ ਜ਼ਿਆਦਾ ਯਾਰ। ਤੇ ਇਸ ਟਾਈਮ ਕੋਈ ਵੀ ਨਹੀਂ ਸੀਗਾ ਬਾਹਰ ਦਿਖ ਰਿਹਾ। ਤੇ ਜਦੋਂ ਮੈਂ ਆਇਆ ਏ ਤੇ ਨਿਆਣੇ ਸਕੂਲ ਸਕਾਲ ਤੇ ਆ ਗਏ ਹੋਣੇ ਸਾਰੇ ਆਣੇ। ਤੇ ਬਾਕੀ ਹੇ ਗਾਇਸ, welcome back ਆ ਤੁਹਾਡਾ ਸਾਰਿਆਂ ਦਾ ਵਲੌਗ ਦੇ ਵਿੱਚ। ਤੇ ਗਾਇਸ ਆਪਾਂ ਚੱਲੇ ਆ ਰੋਪੜ ਨੂੰ ਤੇ ਹਨੀ ਕੋਲ ਨੂੰ। ਤੇ ਠੀਕ ਆ, ਸਕੂਟਰੀ ਚੱਕਣ ਜਾਣਾ ਯਾਰ, ਦੁਪਹਿਰੇ ਦੁਪਹਿਰੇ ਜਾਣਾ ਪੈ ਰਿਹਾ ਏ। ਤੇ ਕਿਉਂਕਿ ਮਾਤਾ ਨੂੰ ਦਵਾਈ ਦਵਾ ਕੇ ਲੈ ਕੇ ਆਣੀ ਆ, ਤੇ ਉਹਦੇ ਕਰਕੇ ਫਿਰ ਸਕੂਟਰੀ ਮੋਟਰਸਾਈਕਲ ਕੁਛ ਹੈ ਨਹੀਂ ਘਰਾਂ ਦੇ, ਤਾਂ ਕਰਕੇ ਮੈਨੂੰ ਰੋਪੜ ਜਾਣਾ ਪੈ ਰਿਹਾ ਏ। ਤੇ ਪੈਸੇ ਵੀ ਹਨੀ ਦੇ ਕੋਲ ਹੀ ਆ, ATM ਵਿੱਚ ਤੇ ਕਢਵਾਉਣੇ ਸੀਗੇ ਉਹਨੇ। ਤੇ ਬਾਕੀ ਚਲੋ ਚੱਲਦੇ ਆ ਹੁਣ, ਹੈ ਤਾਂ ਦੁਪਹਿਰ ਆ, ਹੁਣੀ ਹੁਣੀ ਨਹਾ ਕੇ ਆਈ ਆ ਮੈਨੂੰ ਮਾਤਾ ਨੇ ਹੁਣੀ ਕਿਹਾ, ਮੈਂ ਕਿਹਾ ਤੁਸੀਂ ਸਵੇਰ ਦੇ ਦੱਸ ਦਾਂਦੇ ਵੀ ਜਿੱਦਾਂ ਮੈਂ ਜਾ ਆਉਣਾ ਤਾਂ ਲੈ ਆਉਣੇ ਤੇ ਪੈਸੇ, ਤੇ ਸਕੂਟੀ ਵੀ ਚੱਕ ਲਿਆਉਣੀ ਤੀ। ਤੇ ਬਾਕੀ ਚਲੋ ਫਿਲਹਾਲ ਹੁਣ ਚੱਲਦੇ ਆ ਆਪਾਂ। ਤੇ ਠੀਕ ਆ, ਤੇ ਵਲੌਗ ਹੀ ਮੈਂ ਹੁਣੀ ਸ਼ੂਟ ਕਰਨ ਲੱਗਿਆ ਏ। ਤੇ ਸਾਈਕਲ ਹੀ ਬਸ ਉੱਥੇ ਜਾ ਕੇ ਚਾਰਜ ਲਾਉਂਗਾ, ਸਾਈਕਲ ਦਾ ਚਾਰਜਰ ਵੀ ਨਾਲੇ ਚੱਕਿਆ ਹੋਇਆ ਮੈਂ, ਸਾਈਕਲ ਦਾ ਚਾਰਜਰ, ਸਾਈਕਲ ਵੀ ਨਹੀਂ ਚਾਰਜ ਸੀਗਾ। ਤੇ ਕਿਉਂਕਿ ਬਹੁਤ ਦਿਨ ਪਹਿਲਾਂ ਚਾਰਜ ਲਗਾਇਆ ਤਾਂ ਚਲਾਇਆ ਨਹੀਂ ਹੁੰਦਾ ਹੈਗਾ, ਇੱਦਾਂ ਹੀ ਖੜਿਆ ਰਹਿੰਦਾ ਏ। ਤੇ ਬਾਕੀ ਚਲੋ ਚੱਲਦੇ ਹਾਂ ਆਪਾਂ। ਚੱਕ ਕੇ ਤਾਂ ਲਿਆ ਸਕੂਟਰੀ ਮੈਂ, ਤੇ ਪਤਾ ਨਹੀਂ ਯਾਰ ਇਹ 'ਚ ਪ੍ਰੋਬਲਮ ਕਿਆ ਹੈ, 40 ਪਰ ਜਾਏ ਤੇ ਆਵਾਜ਼ ਕਰਦੀ ਇੱਦਾਂ। ਦੇਖਿਓ ਹੁਣ 40 ਪਰ ਜਾਣੀ ਆ, ਆਹ ਦੇਖੋ ਇਹਦੀ ਆਵਾਜ਼, ਆਹ ਆਵਾਜ਼ ਕਰਦੀ ਆ, ਪਤਾ ਨਹੀਂ ਕਿਆ ਹੋਇਆ ਇਹਨੂੰ, ਚੱਲ ਨਹੀਂ ਰਹੀ ਹੈਗੀ ਚੰਗੀ ਤਰ੍ਹਾਂ। ਜੇ ਮਿੱਠਾ ਮੁੱਠਾ ਜਮੀ ਉਹ ਸਾਰੀਆਂ ਚੀਜ਼ਾਂ ਛੱਡ ਦੋਗੇ ਤਾਂ ਸ਼ੂਗਰ ਜਮੀ ਖਤਮ ਹੋ ਜੂਗੀ ਇੱਕੋ ਵਾਰ 'ਚ ਤਾਂ, ਠੀਕ ਹੈ ਨਾ?
ਖਾਣੇ ਨਹੀਂ ਜੇ ਮੈਂ ਤੈਨੂੰ ਦੱਸਦੀ ਨੀ 575।
ਜਿਵੇਂ ਚੀਨੀ ਚੂਨੀ ਪਾਣੀ, ਕੋਲਡ ਡਰਿੰਕ ਵਗੈਰਾ, ਜਿਵੇਂ ਉੱਦਣ ਉਹ ਪੀ ਲਿਆ ਤਾਂ ਤੁਸੀਂ, ਉਹ ਵੀ ਕੰਮ ਖਰਾਬ ਕਰਦਾ, ਕਦੇ ਇੱਕ ਵਾਰ ਵਿੱਚ ਆ ਜਾਂਦੀ ਆ ਫਿਰ।
ਹਾਂ।
ਇਹ ਕਹਿੰਦਾ ਵੀ ਹਾਲੇ ਤਾਂ ਸਟਾਰਟਿੰਗ ਆ, ਵੀ ਖਤਮ ਹੋ ਸਕਦੀ ਜਮੀ ਉਹ ਬਿਲਕੁਲ।
ਨਾ ਪੀਣਾ ਨਹੀਂ। ਕਰਦਾ ਨਹੀਂ ਸਾਡੇ ਆਪਾਂ ਨੂੰ।
ਹੁਣ ਬਿਲਕੁਲ ਸਹੀ ਚੱਲ ਰਹੀ ਆ 20 ਔਰ 30 ਦੀ ਸਪੀਡ ਦੇ ਵਿੱਚ, ਕਿਉਂਕਿ ਜਦ ਸਾਫ਼ ਸੜਕ ਪਰ ਸਹੀ ਨਹੀਂ ਚੱਲ ਰਹੀ, ਆਵਾਜ਼ ਕਰ ਰਹੀ ਸੀ ਗੋ ਕਰਕੇ ਐਂ ਆਵਾਜ਼ ਕਰਦੀ ਸੀ। ਮੀਆਂਪੁਰ ਵੱਲ ਨੂੰ ਜਾਂਦੇ ਹੋਏ ਟੁੱਟੀ ਸੜਕ ਪਰ ਪਤਾ ਨਹੀਂ ਕਿਆ ਹੈ ਕਿ ਨਟ ਬੋਲਟ ਦਾ ਜਿਹੜਾ ਉਹ ਵਿੱਚ ਤੇ ਹਿੱਲਿਆ ਆਇਆ ਹੋਣਾ, ਠੀਕ ਹੋ ਗਿਆ, ਹੁਣ ਸਹੀ ਚੱਲ ਰਹੀ ਆ। ਤੇ ਬਾਕੀ ਗਾਇਸ ਦਵਾਈ ਵਗੈਰਾ ਲੈ ਆਇਆ ਤੇ ਠੀਕ ਆ। ਤੇ ਬਾਕੀ ਹੁਣ ਆਪਾਂ ਚੱਲੇ ਆ ਵਾਪਸ ਸਕੂਟਰੀ ਲੈ ਕੇ। ਅੱਜ ਇਹਨਾਂ ਨੂੰ ਨਹੀਂ ਬੁਲਾਉਂਦਾ, ਹਲੇ ਵੀ ਉਹੀ ਗਾਹ ਪਾਇਆ। ਹੋਰ ਫਿਰ ਠੀਕ ਆ ਫਿਰ। ਤੇ ਗਾਈਜ਼ ਆਪਾਂ ਨੂੰ ਉਹੀ ਬੰਦੇ ਦੁਬਾਰਾ ਵਾਪਸ ਮਿਲੇ, ਗੱਡੀ ਆ ਰਹੀ ਆ ਬਲੈਰੋ, ਸਾਈਡ ਹੋ ਜਾਵੇ।
ਹਵਾ ਤਾਂ ਹੈ ਨਹੀਂ ਅਗਲੇ ਟਾਇਰ।
ਟਜੀਰੀ ਨਹੀਂ, ਟਜੀਰੀ ਹੈ ਨਹੀਂ ਅਗਲੇ ਚ।
ਨਾ ਹੁਣ ਆਪਾਂ
ਹਾਂ ਹਾਂ, ਟਜੀਰੀ ਫਿਰ ਹੁਣ ਟਜੀਰੀ ਦੇ ਲੈ ਨਾਮ ਉਹੀ ਰੱਖਿਆ ਹੋਇਆ ਮੈਂ ਗੇਮ ਵਾਲੀ।
ਇਹਦੀ ਪੈਨ ਦੀ ਚੁੰਮੀ ਲਈ ਤੇ ਆ ਦੇਖੋ ਨਿਸ਼ਾਨ। ਮੇਰਾ ਤਾਂ ਰੋਮਾ ਨਹੀਂ ਹੈ।
ਟਜੀਰੀ, ਮਨੀ, ਸੰਦੀਪ, ਮੋਨੂ। ਹੋਰ ਮੋਨੂ ਕਿਆ ਹਾਲ ਆ?
ਵਧੀਆ।
ਪੁਰਾਣੇ ਬੰਦੇ ਫੇਰ ਮਿਲੇ ਗਏ ਹੈਂ।
ਮੈਂ ਤਾਂ ਬਹੁਤ ਵਾਰ ਦੂਜੇ ਵਾਰ ਮਿਲਿਆ ਗਾ।
ਹਾਂ, ਮੈਂ ਤਾਂ ਨਿੱਕਾ ਜੀ ਉੱਥੇ ਹੀ ਮਿਲਿਆ ਤਾਂ ਯਾਦ ਆ।
ਹਾਂ, ਉਹ ਨਹਿਰ ਦੇ ਕਿਨਾਰੇ ਜਾਂਦੇ ਜਾਂਦੇ।
ਉਹ ਵੀਰੇ ਤਾਂ ਮੈਨੂੰ ਹੀ ਮਿਲੇ ਦੂਜੇ ਵਾਲੇ ਬਹੁਤ।
ਹਾਂ, ਸਾਰੇ ਨਿਆਣੇ ਮਿਲਦੇ ਸੀ ਹੈਂ।
ਉਹ ਦੂਜੇ ਵੀਰੇ ਮੈਨੂੰ ਬਹੁਤ ਮਿਲੇ।
ਉਹ ਤਾਂ ਫਿਰ ਇੱਧਰ ਹੀ ਰਹਿੰਦੇ ਆ ਨਾ,
ਮੈਨੂੰ ਵੀ
ਤੁਸੀਂ ਕਿੱਧਰ ਰਹਿੰਦੇ?
ਮੇਰਾ ਪਿੰਡ ਤਾਂ ਉੱਧਰ ਜਾ ਕੇ ਆ ਪਾਰ
ਮੈਨੂੰ ਕਹਿੰਦੇ ਹਾਂ ਕਿੱਦਾਂ
ਤੁਸੀਂ ਕਿੱਧਰ ਜਾਣਾ? ਕਿਹੜੇ ਜਾਣਾ
ਨਹਿਰ
ਦੇ ਹੋ, ਮੈਂ ਕਹਿੰਦਾ
ਦੇਸ਼?
ਵਾਲੇ ਪਾਸ।
ਜਾਂ ਵਧੀਆ ਵੀਰੇ।
ਤੁਸੀਂ ਕਿਹੜੇ ਦੇਸ਼ ਜਾਣਾ ਬਾਹਰ ਵਾਲੇ?
ਹਾਂ, ਪੋਲੈਂਡ, ਪੋਲੈਂਡ ਚੱਲਿਆ, ਪੋਲੈਂਡ।
ਹੈ
ਅੱਛਾ,
ਹੋਰ ਬਾਈ ਕੀ ਹਾਲ ਆ?
ਹੋਰ ਜੀ
ਚੱਲੇ ਆ ਬਸ ਹੁਣ 2-3 ਮਹੀਨੇ ਹੋਰ ਆ ਉਰੇ, ਫਿਰ ਬਾਹਰਲੀ ਕੰਟਰੀ ਚੱਲੇ, ਫਿਰ ਮਿਲਾਂਗੇ ਪੋਲੈਂਡ, ਪੋਲੈਂਡ ਯੂਰਪਨ ਕੰਟਰੀ 'ਚ ਫਿਰ ਮਿਲਾਂਗੇ ਤੁਹਾਨੂੰ, 2-3 ਸਾਲ ਬਾਅਦ ਮਿਲਾਂਗੇ।
ਬਾਹਰ ਕਿੱਧਰ? ਅੱਛਾ, ਕਿਆ
ਹੋਰ ਕਿਆ,
ਤਦੇ ਤੱਕ ਤਾਂ ਤੁਸੀਂ ਬੁਰਾ ਵੀ ਹੋ ਜਾਣੇ।
ਪਤਾ ਹੜ
ਜਦ ਤੱਕ ਕਿੱਥੇ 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 ਬੁੜਾ ਹੋ ਜਾਊਗਾ,
ਕਿਆ ਪਤਾ 2-3 ਸਾਲ ਤੱਕ ਅਸੀਂ ਹੋ
ਮੈਂ ਕਹਿੰਦਾ
ਹੋ ਹੀ ਨਹੀਂ ਸਕਦਾ।
ਹੋਰ ਕਿਆ।
ਚੱਲ ਯਾਰ, ਮੈਂ ਤਾਂ ਹੁਣ ਕਣਕ ਆਟਾ ਚੱਕਣ ਆਇਆ ਤਾਂ, ਉਹੀ ਸਕੂਟਰੀ ਆ ਜਿਹੜੀ ਆਪਣੇ ਕੋਲ ਹੁੰਦੀ ਸੀ ਦੁਕਾਨ 'ਤੇ।
ਤੁਸੀਂ 3 4 3 2
ਜਾਣਾ ਤਾਂ ਨਹੀਂ ਕਿਤੇ?
ਨਾ ਨਾ,
ਅਸੀਂ ਤਾਂ
ਮੈਂ ਵੀ ਇੱਧਰ ਹੀ ਚੱਲਿਆ ਏ।
ਹਾਂ ਤਾਂ ਸਾਨੂੰ ਵੀ ਯਾਰ ਕਰੀ ਜਾਣੇ।
ਕਿੱਥੇ ਤੱਕ? ਉਹ ਅੱਗੇ ਨੂੰ ਆ ਜਾਓ। ਉਹ ਮੋੜ ਤੱਕ ਜਾਣਾ, ਉਹ ਮੋੜ ਤੱਕ ਜਾਣਾ, ਲੈ ਜਾਓ, ਚੱਲੀਏ।
ਹਾਂ,
ਅਸੀਂ ਤਾਂ ਆਪਣੇ ਜਾਣੇ, ਅਸੀਂ ਦੋਸਤ ਘਰ ਬੈਟ ਬਾਲ ਖੇਡਣਾ।
ਹਾਂ
ਮੋਹਿਤ ਦੇ ਘਰ ਰੁਕ ਜਾਈਏ, ਟੱਪੇ ਦੇ ਘਰ ਰੁਕ ਜਾਈਏ।
ਮੋਹਿਤ ਦੇ ਘਰ ਬੈਟ ਬਾਲ ਖੇਡਣਾ।
ਚੱਲੀਏ।
ਹਾਂ,
ਪੀਣਾ ਦਾ ਚੱਕ ਲਿਆ, ਕੱਪੜੇ ਵੀ ਥੋੜੇ ਜਿਹੇ ਗੰਦੇ ਹੋ ਗਏ ਤੇ ਠੀਕ ਆ। ਤੇ ਬਾਕੀ ਯਾਰ ਰਸਤੇ ਵਿੱਚ ਮਿਲ ਗਏ ਤੇ ਸੰਦੀਪ, ਮਣੀ, ਮੋਨੂ ਤੇ ਜੀਰੀ, ਇਹਦਾ ਨਾਮ ਸੀਗਾ ਯਮ। ਤੇ ਬਾਕੀ ਪੁੱਛਣ ਲੱਗ ਗਏ ਵੀਰੇ ਹੁਣ ਕੰਮ ਕਿਆ ਕਰਦੇ ਆ? ਮੈਂ ਜਾਣ ਕੇ ਕਹਤਾ ਮੈਂ ਕਿ ਮੈਂ ਤਾਂ ਬਾਹਰਲੀ ਕੰਟਰੀ ਨੂੰ ਚੱਲਿਆ ਏ। ਤੇ ਉਹਨਾਂ ਨਾਲ ਅੱਗੇ ਹੀ ਮਖੌਲ ਚੱਲਦਾ ਰਹਿੰਦਾ ਤਾ। ਤੇ ਬਾਕੀ ਜਾਣਦਾ ਭਲਾ ਕਿੱਥੇ ਆ, ਤੇ ਹੁੰਦੇ ਤਾਂ ਇੱਥੇ ਹੀ ਆਪਾਂ। ਤੇ ਠੀਕ ਆ, ਵੈਸੇ ਹੀ ਪੁੱਛਣ ਲੱਗ ਗਏ ਤੇ ਉਹ ਵੀ ਕਹਿੰਦੇ ਅਸੀਂ ਸਾਨੂੰ ਦੂਜਾ ਵੀਰਾ ਮਿਲਦਾ ਹੁੰਦਾ ਸੀ, ਬੇਜੀ ਚਾਹੀਦੀ ਗੱਲ ਕਰ ਰਹੇ ਤੇ ਉਹ। ਠੀਕ ਆ, ਇਸ ਟਾਈਮ 6:30 ਹੋ ਗਿਆ ਤੇ ਠੀਕ ਆ, ਆਪਾਂ ਪੀਣਾ ਵਗੈਰਾ ਚੱਕ ਲਿਆ ਏ। ਤੇ ਯਾਰ ਇੱਕੋ ਲਖਤ ਸੁਸਤੀ ਜੀ ਬਹੁਤ ਚੜੀ ਹੋਈ, ਨੀਂਦ ਜੀ ਬਹੁਤ ਆ ਰਹੀ ਆ। ਅੱਜ ਸਵੇਰ ਦਾ ਵੀ ਆਪਾਂ ਨੇ ਬਸ ਵੈਬ ਸੀਰੀਜ਼ ਦੇਖ ਰਿਹਾ ਤਾਂ Amazon Prime ਪਰ ਸਬਸਕ੍ਰਿਪਸ਼ਨ ਲਿਆ ਹੈ ਤੇ ਉਹਦੇ ਬਾਰੇ ਦੇਖ ਰਹੇ ਸੀਗੇ, ਤੇ ਤਾਂ ਕਰਕੇ ਥੋੜ੍ਹਾ ਜਿਹਾ ਸੁਸਤੀ ਜੀ ਬਹੁਤ ਚੜੀ ਹੋਈ ਆ। ਮੈਂ ਕਿਹਾ ਚੱਲ ਬੜੀਆਂ ਲਿਆਵਾਂ ਦੁਕਾਨ ਪਰ, ਤੇ ਬੜੀਆਂ ਖਤਮ ਹੋਈਆਂ ਹੋਈਆਂ ਤੀਆਂ, ਧੁੱਪਾਂ ਵੀ ਬਹੁਤ ਜ਼ਿਆਦਾ ਹੈ। ਤੇ ਅੱਜ ਜੀਤੂ ਵੀ ਨਹੀਂ ਦਿਖਿਆ ਹੈਗਾ ਤੁਹਾਨੂੰ ਬਲੌਗ ਦੇ ਵਿੱਚ, ਆਇਆ ਤਾਂ ਸੀਗਾ ਘਰਾਂ, ਉਸ ਟਾਈਮ ਮੈਂ ਬਲੌਗ ਹੀ ਨਹੀਂ ਤਾਂ ਸ਼ੂਟ ਕਰ ਰਿਹਾ, ਤਾਂ ਕਰਕੇ ਲਿਆ ਨਹੀਂ ਹੈ। ਤੇ ਬਾਕੀ ਚਲੋ ਘਰ ਜਾ ਕੇ ਦੇਖਦੇ ਹਾਂ ਤੇ ਫੇਰ ਆਉਂਦੇ ਹਾਂ ਘੁੰਮਣ। ਤੇ ਹਲੇ ਮੈਂ ਕਿਹਾ ਚੱਲ ਮਾੜਾ ਦੁਕਾਨ ਪਰ ਗੇੜਾ ਮਾਰ ਕੇ ਆਵਾਂ ਤੇ ਬੜੀਆਂ ਲੈ ਆਵਾਂ ਤੇ ਘਰ ਜਾ ਕੇ ਖਾਵਾਂਗੇ ਕੁਛ। ਤੇ ਠੀਕ ਆ, ਸੁਸਤੀ ਬਹੁਤ ਚੜੀ ਹੋਈ ਯਾਰ, ਨੀਂਦ ਜੀ ਟਾਈਪ ਬਹੁਤ ਹੋ ਰਿਹਾ ਪਈ ਧੁੱਪਾਂ ਕਰਕੇ ਆ।
ਆ ਰਿਹਾ ਮਜ਼ਾ ਹੈ ਕਿ ਥੱਕ ਗਿਆ? ਜ਼ੋਰ ਵੱਜ ਰਿਹਾ। 80 ਕੰਟਰੋਲ ਓਵਰ ਕੰਟਰੋਲ ਹੋ ਰਿਹਾ। ਆ ਕਰ ਰਿਹਾ ਗੇਰ ਦਾ ਨਾ ਤੇ ਸਾਈਕਲ ਨਾਲੇ ਮੈਨੂੰ ਵੀ ਗੇਰੂੰਗਾ। ਦੇਖ ਲੈ ਵੇਖੂ ਜੇ ਚੱਲ ਵੀ ਰਿਹਾ ਏ। ਚੱਲ ਛੱਡ, ਮੈਂ ਚਲਾਉਂਦਾ ਤੇ ਚੱਲਣਾ ਨਹੀਂ ਹੈਗਾ।
ਨਹੀਂ ਯਾਰ,
ਰੋਕ, ਉਹ ਰੋਕ ਪਹਿਲੀ ਤੇ ਸੁੱਕਿਆ ਜਾਏ। ਉਹ ਏਦਾਂ ਨਾ ਹਿਲਾ ਨਾ, ਗਿਰ ਜੂਗਾ ਯਾਰ।
ਆ ਮੈਂ
ਲੈ ਸਿੱਧਾ ਸਿੱਧਾ ਚਲਾ, ਸਿੱਧਾ ਹਿਲਾ ਘੱਟ। ਦੁਕਾਨ ਪਰ ਹੈ ਉਹ ਨਹੀਂ ਤਾਂ ਅੰਕਲ, ਮੁੰਡਾ ਤਾਂ ਉਹਨਾਂ ਦਾ ਛੋਟਾ ਆ। ਤੂੰ ਤਾਂ ਗੇਰੂੰਗਾ ਯਾਰ ਮੈਨੂੰ, ਤੂੰ ਹਿਲਾਉਂਦਾ ਹੀ ਬਹੁਤ ਆ, ਗਿਰ ਜਾਣਾ ਮੈਂ ਏਦਾਂ।
ਆ ਯਾਰ ਆ ਜਾ। ਅਮਰੂਦ ਚਾਰ ਤੋੜ ਕੇ ਆਇਆ ਉਹਨਾਂ ਦੀ ਦੁਕਾਨ ਪਰ ਤੇ।
ਏਦਾਂ ਦਾ ਘੁੰਮ ਜਾਣਾ ਸਾਈਕਲ, ਗਿਰ ਜੂਗੇ।
ਉਹਨਾਂ ਦੀ ਦੁਕਾਨ ਪਰ ਤੇ ਚਾਰ ਅਮਰੂਦ ਤੋੜ ਕੇ ਲੈ ਕੇ ਆਇਆ।
ਹਾਂ ਅੰਕਲ ਹੈ ਨਹੀਂ ਦੁਕਾਨ ਪਰ, ਦੇਖਦੇ ਆ ਹੁਣ ਬਾਅਦ ਚੋਂ ਆਂਦਾ ਅੱਧੇ ਘੰਟੇ ਤੱਕ। ਚਲਾਵਾਂ
ਚਲਾਉਂਗਾ ਪਿੱਛੇ ਬਿਠਾ ਕੇ, ਨਹੀਂ ਹਲਾਉਂਗਾ।
ਮੈਂ ਹੀ ਚਲਾਉਂਦਾ, ਰਹਿਣ ਦੇ।
ਇਹ ਮੈਂ ਜਾਣ ਕੇ ਕਰਦਾ, ਦਾੜੀ ਨਹੀਂ ਮੇਰਾ।
ਨਹੀਂ ਨਹੀਂ, ਮੈਂ ਚਲਾਉਂਦਾ। ਉਹ ਜਦ ਤੱਕ ਤਰਾਈ ਤੀ ਜਦ ਤੇ ਚੱਲ ਪਿਆ ਹੋਣਾ ਸਹੀ।
ਉਹ ਨਹੀਂ ਯਾਰ, ਇਹ ਚਲਾ ਲੂਗਾ।
ਉਹ ਮੈਂ ਚਲਾਉਂਦਾ।
ਪਲੀਜ਼ ਇੱਕ ਵਾਰ
ਹਾਂ ਚੱਲ ਦੇਖ ਲਾਂ ਤੇ ਇੱਕ ਵਾਰੀ ਚੱਲ।
ਮਾੜਾ ਪੈਰਾ ਗੱਲ ਧੱਕਾ ਮਾਰ ਦੇ ਜਾਂ ਮੈਂ ਕਹੂੰਗਾ। ਤੇ ਗਾਇਸ ਹੁਣ ਵਿਵੇਕ ਚਲਾ ਰਿਹਾ ਮੁਕਸੀ ਸਾਈਕਲ ਤੇ ਮੁਕਸ ਬਹੁਤ ਗੰਦੀ ਮਾਰਦੀ ਹੈ ਜੀ। ਆ ਲੈ
ਲੋਕਾਂ ਨੇ ਬਲੌਗ ਦੇਖ ਕੇ ਕਹਿਣਾ ਬੱਖੀਆਂ ਇਕੱਠੀਆਂ ਕਰਤੀਆਂ ਨਿਆਣੇ ਦੀਆਂ। ਜਾਂ ਹੁਣ ਖੇਲ, ਇੰਜੋਏ ਕਰ।
ਆਣਾ।
ਨਹੀਂ ਨਹੀਂ, ਚਲੀ ਜਾਣਾ ਮੈਂ।